ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਅੱਜ ਕੁਰਾਲੀ ਦੇ ਵਿੱਚ ਪਬਲਿਕ ਕੋਆਰਡੀਨੇਸ਼ਨ ਸੈੱਲ ਪੰਜਾਬ ਕਾਂਗਰਸ ਦੇ ਚੇਅਰਮੈਨ ਕਮਲਜੀਤ ਸਿੰਘ ਚਾਵਲਾ ਦੇ ਘਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪੁੱਜੇ ਸਨ ਅਤੇ ਉਹਨਾਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਸਦ ਮਨੀਸ਼ ਤਿਵਾੜੀ ਅਤੇ ਸਾਬਕਾ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਸਿੱਧੂ ਤੋਂ ਇਲਾਵਾ ਵੀ ਕਈ ਦਿੱਗਜ ਸੀਨੀਅਰ ਕਾਂਗਰਸੀ ਨੇਤਾ ਪੁੱਜੇ ਸਨ। ਇਸ ਮੌਕੇ ਕੁਰਾਲੀ ਸ਼ਹਿਰ ਦੇ ਕਾਂਗਰਸੀ ਵਰਕਰਾਂ ਵੱਲੋਂ ਸਾਰੇ ਹੀ ਲੀਡਰਾਂ ਨੂੰ ਹਾਰ ਪਾ ਕੇ ਅਤੇ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਪ੍ਰਤਾਪ ਸਿੰਘ ਬਾਜਵਾ, ਬਲਬੀਰ ਸਿੰਘ ਸਿੱਧੂ ਅਤੇ ਸੰਸਦ ਮਨੀਸ਼ ਤਿਵਾੜੀ ਵੱਲੋਂ ਵਿਰੋਧੀ ਪਾਰਟੀਆਂ ਦੇ ਖਿਲਾਫ ਬਿਆਨਬਾਜ਼ੀ ਵੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਵੋਟਾਂ ਨਾ ਮੰਗੀਆਂ ਹੁੰਦੀਆਂ ਤਾਂ ਇਹਨਾਂ ਦਾ ਕੋਈ ਵੀ ਅੱਜ ਵਿਧਾਇਕ ਬਣਨ ਵਾਲਾ ਵਿਅਕਤੀ ਨਹੀਂ ਸੀ। ਉਹਨਾਂ ਵੱਲੋਂ ਮਾਈਨਿੰਗ ਨੂੰ ਲੈ ਕੇ ਵੀ ਕਾਫੀ ਗੱਲਾਂ ਆਖੀਆਂ ਗਈਆਂ। ਇਸ ਮੌਕੇ ਤੇ ਮਨੀਸ਼ ਤਿਵਾੜੀ ਨੇ ਵੀ ਕਾਫੀ ਬਿਆਨਬਾਜ਼ੀ ਕੀਤੀ ਹੈ। ਕੀ ਕਹਿਣਾ ਹੈ ਕਾਂਗਰਸ ਦੇ ਸੀਨੀਅਰ ਆਗੂਆਂ ਦਾ, ਜੋ ਕਿ ਕਮਲਜੀਤ ਸਿੰਘ ਚਾਵਲਾ ਦੇ ਘਰ ਪੁੱਜੇ ਸਨ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਅਤੇ ਇਸ ਮੌਕੇ ਇੱਕ ਇੱਕ ਵੱਡਾ ਇਕੱਠ ਵੀ ਹੋਇਆ ਅਤੇ ਕਮਲਜੀਤ ਸਿੰਘ ਚਾਵਲਾ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਮੈਂ ਸਮਝਦਾ ਕਿ ਇਸ ਤੋਂ ਬੱਤਰ ਹਾਲਾਤ ਕੀ ਹੋ ਸਕਦੇ ਨੇ ਕਿ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ। ਕੋਈ ਰੋਟੀ ਪਾਣੀ ਖਾਂਦਾ ਕਾਰੋਬਾਰੀ ਬੰਦਾ ਜਿਹੜਾ ਪੰਜਾਬ ਦੇ ਵਿੱਚ, ਕੋਈ ਇਹੋ ਜਿਹਾ ਨਹੀਂ ਹੈ ਕਿ ਜਿਹਨੂੰ ਫਿਰੌਤੀ ਦੇ ਟੈਲੀਫੋਨ ਨਹੀਂ ਆ ਰਹੇ, ਲੋਕ ਫਿਰੌਤੀ ਦੇ ਨਹੀਂ ਰਹੇ। ਬਹੁਤ ਸਾਰੇ ਲੋਕ ਤੇ ਇਹੋ ਜਿਹੇ ਨੇ ਵੱਡੀ ਗਿਣਤੀ ਵਿੱਚ ਜਿਨ੍ਹਾਂ ਨੇ ਇਹ ਗੱਲ ਪਬਲਿਕ ਹੀ ਨਹੀਂ ਕੀਤੀ। ਉਹ ਆਪਣੇ ਲੈਵਲ ਤੇ ਗੱਲ ਨਿਬੇੜੀ ਜਾਂਦੇ, ਉਹ ਸਮਝਦੇ ਪੁਲਿਸ ਨੂੰ ਇਤਲਾਹ ਕੀ ਦੇਣੀ ਇਹਦੇ ਬਾਰੇ 'ਚ, ਕਿਉਂਕਿ ਪਹਿਲੇ ਤੇ ਫਿਰੌਤੀ ਵਾਲਿਆਂ ਨੂੰ ਕੋਈ ਦੇਣਾ ਪਏਗਾ, ਫਿਰ ਇਹਨਾਂ ਨੂੰ ਕੋਈ ਦੇਣਾ ਪਏਗਾ ਆਪਣੀ ਜਾਨ ਬਚਾਉਣ ਵਾਸਤੇ। ਇਹਨਾਂ ਕਿਹੜੀ ਸਾਨੂੰ ਸਿਕਿਉਰਿਟੀ ਦੇਣੀ ਹੈ? ਆਪਣੀ ਜਾਨ ਬਚਾਉਣ ਵਾਸਤੇ ਪਹਿਲੇ ਤੇ ਫਿਰੌਤੀ ਵਾਲੇ ਨੂੰ ਕੋਈ ਦੇਣਾ ਪਏਗਾ, ਫਿਰ ਪੁਲਿਸ ਨੂੰ ਦੇਣਾ ਪਏਗਾ। ਤੋ ਇਹ ਇਸ ਕਿਸਮ ਦੇ ਹਾਲਾਤ ਨੇ ਜੀ।
ਬਾਜਵਾ ਸਾਹਿਬ, ਪੰਜਾਬ ਵਿੱਚ ਆਪ ਦਾ ਅਲਾਇੰਸ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪ ਬਾਰੇ, ਇਹਦੇ ਬਾਰੇ?
ਮੈਂ ਤੇ ਸਾਡੇ ਦਵਿੰਦਰ ਯਾਦਵ ਜੀ ਆਏ ਨੇ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰੋ, ਬੈਟਰ ਹੈ। ਅਸੀਂ ਆਪਣਾ view point party high command ਕੋ ਤੇ ਉਹਨਾਂ ਕੋ ਰੱਖ ਦਿੱਤਾ। ਆਉਂਦੇ ਟਾਈਮ ਦੇ ਵਿੱਚ ਉਹ ਮੇਰਾ ਖਿਆਲ ਇੱਕ ਦੋ ਦਿਨਾਂ 'ਚ ਕਲੀਅਰ ਹੋ ਜਾਵੇਗਾ।
ਮਾਨ ਸਾਹਿਬ ਕਹਿੰਦੇ ਤੇ ਕਿ ਮਾਈਨਿੰਗ ਜਿਹੜੀ ਹੈ ਬਿਲਕੁਲ ਬੰਦ ਹੈ, ਕਰੋੜਾਂ ਰੁਪਇਆ ਮਾਈਨਿੰਗ ਤੋਂ ਕਮਾਉਣ ਦੇ ਅਹ, ਉਹ ਕਹਿ ਰਹੇ ਤੇ, ਪਰ ਉਹਨਾਂ ਦੇ ਵਿਧਾਇਕ ਤੇ ਹੀ ਜਿਹੜੇ ਨੇ ਇਲਜ਼ਾਮ ਲੱਗ ਰਹੇ ਨੇ ਰੋਪੜ ਤੋਂ ਮਾਈਨਿੰਗ ਦੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਕਿਸੇ ਨੂੰ ਓਹਲਾ ਜੀ, ਭਾਵੇਂ ਤੁਸੀਂ ਹਾਈ ਕੋਰਟ ਦੇ ਵਿੱਚ ਗੱਲ ਕਰ ਲਓ ਤੇ ਸਿੱਧੇ high court, honourable high court ਨੇ ਸਿੱਧੇ ਤੌਰ 'ਤੇ ਇਲਜ਼ਾਮ ਲਗਾਇਆ ਕਿ ਮਾਈਨਿੰਗ ਹੀ ਸਾਰੀ ਮਾਨ ਦੀ ਗਵਰਨਮੈਂਟ ਕਰ ਰਹੀ ਹੈ, ਮਾਨ ਦੀ ਦੇਖ ਰੇਖ 'ਚ ਹੋ ਰਹੀ ਹੈ, ਮਾਨ ਦੇ ਮਿਨਿਸਟਰਾਂ ਦੀ ਦੇਖ ਰੇਖ 'ਚ ਹੋ ਰਹੀ ਹੈ।
ਇਹਨਾਂ ਨਿਰਾ ਚਾਰ ਸੌ ਕਰੋੜ ਰੁਪਈਆ ਜਮ੍ਹਾਂ ਕਰਾਇਆ ਅੱਜ ਬਿਆਨ ਇਹਨਾਂ ਦਾ ਦੋਵਾਂ ਸਾਲਾਂ 'ਚ, ਜਿੱਥੇ ਕੇਜਰੀਵਾਲ ਨੇ ਗੱਲ ਕਹੀ ਸੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਮੈਂ ਸਾਲ ਦਾ ਮਾਈਨਿੰਗ 'ਚੋਂ ਦਿਆ ਕਰੂੰਗਾ। ਦੋਵਾਂ ਸਾਲਾਂ ਦੇ ਵਿੱਚ ਚਾਲੀ ਹਜ਼ਾਰ ਕਰੋੜ ਦੀ ਜਗ੍ਹਾ ਤੇ, ਨਿਰਾ ਚਾਲੀ ਹਜ਼ਾਰ ਕਰੋੜ ਦੀ ਜਗ੍ਹਾ ਤੇ ਚਾਰ ਸੌ ਕਰੋੜ ਰੁਪਈਆ ਜਮ੍ਹਾਂ ਹੋਇਆ। ਹਾਂਜੀ,
ਗੱਠਜੋੜ ਦੀ ਕਿਸ ਤਰ੍ਹਾਂ ਜਿਹੜੀ
ਯਾਰ ਉਹ ਤਾਂ ਕਹਿ ਲਿਆ ਉਹਨਾਂ ਨੇ, ਖੜ ਜਾ।
ਧੰਨਵਾਦ।
ਤੇ
ਅੱਜ ਉਹ
ਖਾਣਾ ਘਟੀ ਹੈ ਜੀ, ਮਤਲਬ ਕਿ ਇੱਕ ਨੌਜਵਾਨ ਨੂੰ ਉੱਥੇ ਬੇਅਦਬੀ ਕਹਿੰਦੇ ਨੇ ਕਰਨ ਗਿਆ ਸੀ ਤੇ ਉਸ ਦਾ ਜਿਹੜਾ ਕਤਲ ਕਰ ਦਿੱਤਾ। ਕੀ ਲੱਗ ਰਿਹਾ ਹੈ ਜੀ ਇਹ ਸਾਰਾ ਪੰਜਾਬ ਦੇ ਹਾਲਾਤ?
ਦੇਖੋ ਮੈਨੂੰ ਤੇ ਇਸ ਗੱਲ ਬਾਰੇ ਜਾਣਕਾਰੀ ਨਹੀਂ ਕਿ ਕੀ ਹੋਇਆ, ਤੇ ਪੁਲਿਸ ਹੀ ਦੱਸ ਸਕਦੀ ਹੈ ਮੌਕੇ ਤੇ ਕੀ ਹੋਇਆ ਕੀ ਨਹੀਂ। ਮੈਂ ਇਸ ਟਾਈਮ ਇੱਥੋਂ ਬੈਠਾ ਬਿਨਾਂ ਜਾਣਕਾਰੀ ਤੋਂ ਕੋਈ ਗੱਲ ਕਹਿੰਦਾ ਜਿਹੜਾ as leader of the opposition ਠੀਕ ਨਹੀਂ ਲੱਗਦਾ।
ਹਲੇ ਦਸ ਅੱਧਾ ਘੰਟਾ ਪਹਿਲਾਂ ਗੱਲ ਹੋਈ ਆ।
ਸਰ, ਨਵਜੋਤ ਸਿੰਘ ਸਿੱਧੂ ਵੱਲੋਂ ਵੱਖ ਰੈਲੀਆਂ ਕੀਤੀ ਜਾ ਰਹੀਆਂ ਤੇ ਰਾਜਾ ਵੜਿੰਗ ਸਾਹਿਬ ਵੱਲੋਂ ਵੱਖ ਰੈਲੀਆਂ ਕੀਤੀ।
ਇਹ ਸਾਰੀ ਗੱਲ ਦਾ ਦਵਿੰਦਰ ਯਾਦਵ ਸਾਹਿਬ ਨਾਲ ਤੁਸੀਂ ਗੱਲ ਕਰੋ, ਇਹ ਚੰਡੀਗੜ੍ਹ 'ਚ ਹੀ ਨੇ, ਇਹਦਾ ਦੋਨੋਂ ਗੱਲਾਂ ਦਾ ਜਵਾਬ ਉਹੀ ਤੁਹਾਨੂੰ।
ਕਾਂਗਰਸੀ ਮੰਤਰੀ ਨੂੰ ਫਿਰ ਚੱਕਿਆ ਗਿਆ ਜੀ ਧਰਮਸੋਤ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਈਡੀ ਵੱਲੋਂ?
ਬੀਜੇਪੀ ਤੇ ਆਪ ਇਹ ਦੋਨੋਂ ਜਾਣੇ ਇੱਕੋ ਸਟ੍ਰੈਟਜੀ ਤੇ ਚੱਲ ਰਹੇ ਨੇ ਕਿ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਜੇ ਵਿਜੀਲੈਂਸ ਖਹਿੜਾ ਛੱਡਦੀ ਹੈ ਤਾਂ ਉੱਥੋਂ ਈਡੀ ਪੈ ਜਾਂਦੀ ਉਹਨਾਂ ਨੂੰ ਆ ਕੇ ਜੀ। ਇਹ ਤੇ ਕਾਂਗਰਸ ਨੂੰ ਡਿਮੋਰਲਾਈਜ਼ ਕਰਨਾ, ਕਾਂਗਰਸ ਨੂੰ ਬਦਨਾਮ ਕਰਨ ਦਾ ਇਹ ਇਹਨਾਂ ਦੀ ਸਟ੍ਰੈਟਜੀ ਹੈ ਜੀ।
ਸੁਖਪਾਲ।
ਹਾਲਾਤ ਲਗਾਤਾਰ ਵਿਗੜਦੇ ਨਜ਼ਰ ਆ ਰਹੇ। ਅੱਜ ਫਗਵਾੜਾ ਦੇ ਵਿੱਚ ਵੀ ਸਰ ਅ, ਇੱਕ ਕਤਲ ਹੋਇਆ ਸਰ ਬੇਅਦਬੀ ਦੇ ਮਾਮਲੇ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦ ਦੀ ਇਹ ਸਰਕਾਰ ਬਣੀ ਹੈ ਮਾਰਚ ਦੋ ਹਜ਼ਾਰ ਬਾਈ ਦੀ, ਲਗਾਤਾਰ ਇਹ ਮੰਦਭਾਗੀਆਂ ਘਟਨਾਵਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਹੋ ਰਹੀਆਂ ਨੇ। ਪੰਜਾਬ ਇੱਕ ਸਰਹੱਦ ਦਾ ਸੂਬਾ ਹੈ ਔਰ ਇੱਥੇ ਅਮਨ ਔਰ ਸ਼ਾਂਤੀ ਬਣਾ ਕੇ ਰੱਖਣਾ ਸਿਰਫ ਪੰਜਾਬ ਵਾਸਤੇ ਜ਼ਰੂਰੀ ਨਹੀਂ ਹੈ, ਪਰ ਮੁਲਕ ਦੀ ਜਿਹੜੀ ਸੁਰੱਖਿਆ ਹੈ ਉਸ ਵਾਸਤੇ ਵੀ ਜ਼ਰੂਰੀ ਹੈ ਔਰ ਇਹ ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸੰਵਿਧਾਨ ਦੇ ਮੁਤਾਬਕ ਜਿਹੜਾ ਕਾਨੂੰਨ ਔਰ ਪੁਲਿਸ ਹੈਗੀ ਹੈ ਉਹ ਸੂਬੇ ਸਰਕਾਰ ਦੇ ਅਧੀਨ ਆਉਂਦੀ ਹੈਗੀ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਨਿਭਾਉਣ।
ਅਪ੍ਰੈਲ ਦੇ ਵਿੱਚ ਸਰ ਲੋਕ ਸਭਾ ਚੋਣਾਂ ਹੋ ਸਕਦੀਆਂ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਸਰ?
ਦੇਖੋ, ਪੰਜਾਬ ਦੇ ਵਿੱਚ ਜੋ ਰੁਝਾਨ ਹੈ ਉਹ ਕਾਂਗਰਸ ਪੱਖੀ ਹੈ। ਜਿਹੜੇ ਸਰਵੇ ਆਏ ਨੇ ਉਹ ਸਰਵੇ ਵੀ ਸਾਫ਼ ਤੌਰ ਤੇ ਦੱਸਦੇ ਨੇ ਕਿ ਲੋਕਾਂ ਨੇ ਜੋ ਬਦਲਾਅ ਕੀਤਾ ਸੀਗਾ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ, ਉਸ ਬਦਲਾਅ ਤੋਂ ਲੋਕ ਖੁਸ਼ ਨਹੀਂ ਹੈਗੇ ਔਰ ਕਾਂਗਰਸ ਪਾਰਟੀ ਨੂੰ ਇਕਮੁੱਠ ਹੋ ਕੇ, ਇਕੱਠੇ ਹੋ ਕੇ, ਸਾਰੇ ਲੋਕਾਂ ਨੂੰ ਨਾਲ ਲੈ ਕੇ ਇਹ ਚੋਣ ਲੜਨੀ ਚਾਹੀਦੀ ਹੈ, ਕਿਉਂਕਿ ਉੱਨੀ ਸੌ ਸੰਤਾਲੀ ਦੇ ਬਾਅਦ ਇਸ ਮੁਲਕ 'ਚ ਲੋਕ ਰਾਜ ਬਰਕਰਾਰ ਰੱਖਣ ਵਾਸਤੇ ਇਹ ਸ਼ਾਇਦ ਸਭ ਤੋਂ ਅਹਿਮ ਔਰ ਜ਼ਰੂਰੀ ਚੋਣ ਹੈ।
ਸਰ, ਇੰਡੀਆ ਗੱਠਜੋੜ ਦਾ ਕੀ ਰਿਜ਼ਲਟ ਆ ਰਿਹਾ? ਕੋਈ ਮੀਟਿੰਗਾਂ ਹੋ ਰਹੀਆਂ ਸੈਂਟਰ ਦੇ ਵਿੱਚ, ਆਪ ਦੇ ਨਾਲ ਪੰਜਾਬ ਦੇ ਵਿੱਚ ਕਿਵੇਂ ਗੱਲਬਾਤ ਚੱਲ ਰਹੀ ਹੈ?
ਦੇਖੋ, ਕਾਂਗਰਸ ਪਾਰਟੀ ਨੇ ਇੱਕ ਸਮਿਤੀ ਦਾ ਗਠਨ ਕੀਤਾ ਹੈਗਾ, ਜਿਹਦੇ ਕਨਵੀਨਰ ਸਾਡੇ ਜਨਰਲ ਸਕੱਤਰ ਮੁਕੁਲ ਵਾਸਨਿਕ ਜੀ ਨੇ। ਉਹ ਜਿਹੜਾ ਇੰਡੀਆ ਖੇਮਾ ਹੈਗਾ, ਉਹਦੇ ਜਿੰਨੇ ਕਨਸਟੀਟੂਐਂਟਸ ਨੇ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰ ਰਹੇ ਨੇ ਔਰ ਜਿਹੜੀ ਗੱਲਬਾਤ ਹੈਗੀ ਹੈ, ਜੇ ਉਹਦਾ ਕੋਈ ਨਤੀਜਾ ਨਿਕਲਦਾ ਹੈਗਾ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਸਾਧੂ ਧਰਮ
ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜੀ ਵੀ ਰਿਜ਼ਲਟ ਵਧੀਆ ਆਉਣਗੇ ਜੇ ਅਲਾਈਅੰਸ ਹੋ ਜਾਂਦਾ?
ਦੇਖੋ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕਾਂਗਰਸ ਪਾਰਟੀ ਨੇ ਇੱਕ ਸਮਿਤੀ ਦਾ ਗਠਨ ਕੀਤਾ ਹੈਗਾ, ਉਹਨੂੰ ਜ਼ਿੰਮੇਵਾਰੀ ਦਿੱਤੀ ਹੈਗੀ ਹੈ ਕਿ ਬਈ ਤੁਸੀਂ ਸਾਰੇ ਲੋਕਾਂ ਨਾਲ ਗੱਲ ਕਰੋ, ਪਾਰਟੀ ਦੇ ਲੋਕਾਂ ਨਾਲ ਵੀ ਗੱਲ ਕਰੋ, ਪਾਰਟੀ ਤੋਂ ਬਾਹਰ ਵੀ ਲੋਕਾਂ ਨਾਲ ਗੱਲ ਕਰੋ। ਇੱਕ ਵਾਰੀ ਉਹ ਆਪਣੀ ਰਾਏ ਬਣਾ ਲੈਣ, ਫੇਰ ਹੀ ਕੁਛ ਕਹਿਣਾ ਠੀਕ ਰਹੂਗਾ।
ਸਾਧੂ ਸਿੰਘ ਧਰਮਸੋਤ ਨੂੰ ਦੁਬਾਰਾ ਫੇਰ ਈਡੀ ਵੱਲੋਂ ਜਿਹੜਾ ਹੈ ਗ੍ਰਿਫਤਾਰ ਕਰ ਲਿੱਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਦਵੇਸ਼ ਭਰੀ ਕਾਰਵਾਈ ਹੈਗੀ ਹੈ, ਕਿਉਂਕਿ ਉਹੀ ਇਲਜ਼ਾਮ ਜਿਹੜੇ ਉਸ ਤੇ ਪਹਿਲੇ ਲਾਏ ਗਏ ਸੀਗੇ ਜਦੋਂ ਉਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀਗਾ, ਉਹਨਾਂ ਇਲਜ਼ਾਮਾਂ ਉੱਪਰ ਦੁਬਾਰਾ ਉਹਨੂੰ ਈਡੀ ਨੇ ਗ੍ਰਿਫਤਾਰ ਕੀਤਾ ਹੈਗਾ। ਔਰ ਇਸ ਗੱਲ ਤੇ ਬਹੁਤ ਹੀ ਇੱਕ ਡੂੰਘੀ ਸੋਚ ਬਣਾਉਣ ਦੀ ਲੋੜ ਹੈ ਕਿ ਇਹ ਜਿਹਨੂੰ ਕਾਨੂੰਨ 'ਚ ਕਹਿੰਦੇ ਨੇ ਡਬਲ ਜੈਪਰਡੀ, ਬਈ ਇੱਕ ਹੀ ਕਥਾ ਕਥਿਤ ਗੁਨਾਹ ਵਾਸਤੇ ਤੁਹਾਨੂੰ ਦੋ ਦੋ ਤਿੰਨ ਤਿੰਨ ਵਾਰੀ ਸਜ਼ਾ ਦਿੱਤੀ ਜਾ ਰਹੀ ਹੈ, ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ। ਇਹਦੇ ਉੱਪਰ ਕੋਈ ਨਾ ਕੋਈ ਜਾਂ ਤਾਂ ਕਾਨੂੰਨ ਬਣਾਉਣਾ ਪਊਗਾ ਜਾਂ ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਵੱਡੀ ਅਦਾਲਤ ਹੈਗੀ ਹੈ ਸੁਪਰੀਮ ਕੋਰਟ, ਉਹਨੂੰ ਕੋਈ ਨਾ ਕੋਈ ਵਿਚਾਰ ਕਰਨਾ ਪਊਗਾ।
ਸਰ, ਲੋਕ ਸਭਾ
ਸਿੰਘ ਬਾਜਵਾ ਜੀ, ਸਾਡੇ deputy C L P leader doctor Raj Kumar Chabbewal ਸਾਹਿਬ, ਚਾਵਲਾ ਸਾਹਿਬ, ਪਾਸੋਂ ਸਾਡੇ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਮੇਰੇ ਵੀਰੋ, ਨੌਜਵਾਨ ਸਾਥੀਓ, ਬਜ਼ੁਰਗੋ, ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਜਵਾ ਸਾਹਿਬ ਨੇ ਸਾਰੇ ਤੁਹਾਨੂੰ ਗੱਲਾਂ ਕੀਤੀਆਂ ਨੇ, ਮੈਂ ਉਹਨਾਂ ਸਾਰਿਆਂ ਦੀ ਤਾਇਦ ਕਰਦਾ, ਕਿਉਂਕਿ ਉਹਨਾਂ ਨੇ ਥੋੜ੍ਹੀ ਤਕਲੀਫ ਵੀ ਹੈ ਪੈਰ ਤੇ। ਕਿ ਦੂਜੀ ਗੱਲ, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ, ਧੰਨਵਾਦ ਵੀ ਨਾਲ, ਤੇ ਪਲੱਸ ਤੁਸੀਂ ਸਾਰੇ ਬੜੇ ਲੰਬੇ ਸਮੇਂ ਤੋਂ ਆਏ ਹੋ ਚੜ੍ਹਦੇ ਕੱਪ ਤੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਆਏ ਹੋ। ਤੇ ਅੱਗੇ ਆਪਾਂ ਆਪਣੇ ਪ੍ਰੋਗਰਾਮ ਹੋਰ ਪਾਰਟੀ ਵੱਲੋਂ ਲੈ ਕੇ ਜਾਣਗੇ, ਉਹ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਤੇ ਤੁਹਾਡਾ ਫਿਰ ਮੈਂ ਦੁਬਾਰਾ ਧੰਨਵਾਦ ਕਰਦਾ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ।
ਮਿਨਿਸਟਰ ਤੁਹਾਡੇ ਘਰ ਆਏ ਨੇ, ਇੱਕ ਪਾਰਲੀਮੈਂਟ ਮੈਂਬਰ ਆਇਆ ਤੇ ਇੱਕ ਆਪੋਜੀਸ਼ਨ ਦਾ ਮੈਂਬਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਭ ਤੋਂ ਪਹਿਲਾਂ ਆਪਣੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਤਹਿ ਦਿਲ ਤੇ ਧੰਨਵਾਦ ਕਰਦਾ, ਜਿਨ੍ਹਾਂ ਨੂੰ ਮੈਂ ਕੱਲ੍ਹ ਰਾਤ ਫੋਨ ਕੀਤਾ ਸੀਗਾ ਕਿ ਤੁਸੀਂ ਮੇਰੇ ਘਰ ਚਾਹ ਤੇ ਦਸ ਮਿੰਟ ਲਈ ਜ਼ਰੂਰ ਆਉਣਾ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਮਿਨਿਸਟਰ ਸਰਦਾਰ ਬਲਬੀਰ ਸਿੰਘ ਸਿੱਧੂ ਅਤੇ ਉਹਨਾਂ ਦੇ ਨਾਲ ਪਹੁੰਚੇ ਡਿਪਟੀ ਸੀਐਲਪੀ ਲੀਡਰ ਚੱਬੇਵਾਲ ਸਾਹਿਬ ਅਤੇ ਨਾਲ ਹੀ ਆਏ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ।
ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਸਿਰਫ ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਇੱਕ ਚਾਹ ਦਾ ਸੀਗਾ ਪ੍ਰੋਗਰਾਮ ਕਿ ਤੁਸੀਂ ਆਓ, ਕੁਝ ਸਾਡੇ ਜਿਹੜੇ ਸੀਨੀਅਰ ਕਾਂਗਰਸੀ ਹੈ ਔਰ ਯੂਥ ਕਾਂਗਰਸ ਦੇ ਸਾਥੀ ਹੈ, ਇਲਾਕੇ ਦੇ ਮੇਰੇ ਬੰਦੇ ਆ, ਉਹਨਾਂ ਨੂੰ ਸਿਰਫ ਮਿਲਾਉਣ ਦੇ ਲਈ।
ਕਿਆ ਦੋ ਹਜ਼ਾਰ ਚੌਵੀ ਦੀ ਤਿਆਰੀਆਂ ਨੂੰ ਲੈ ਕੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ? ਕਿਉਂਕਿ ਲੋਕ ਜੇ ਆਪਾਂ ਇਕੱਠ ਦੇਖੀਏ, ਆਮ ਤੁਹਾਡਾ ਤੁਹਾਡਾ ਇਕੱਠ ਨਹੀਂ ਰਿਹਾ, ਇਹ ਆਮ ਇਲਾਕੇ ਦਾ ਹੋ ਗਿਆ, ਕਿਉਂਕਿ ਲੋਕ ਵੀ ਬਹੁਤ ਆਏ ਹੋਏ ਸੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦੋ ਹਜ਼ਾਰ ਚੌਵੀ ਦੀ ਤਿਆਰੀ ਸਾਡੀ ਦੋ ਹਜ਼ਾਰ ਬਾਈ ਤੋਂ ਹੀ ਸਟਾਰਟ ਹੈ। ਅਸੀਂ ਡੇ ਬਾਈ ਡੇ ਹਰੇਕ ਪਿੰਡ 'ਚ, ਹਰੇਕ ਸ਼ਹਿਰ 'ਚ, ਹਰੇਕ ਵਾਰਡ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਔਰ ਜਿਹੜੀ ਮੌਜੂਦਾ ਗੌਰਮੈਂਟ ਹੈ, ਇਹਦੀ ਮਾੜੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਅੱਜ ਲੋਕ ਜਿਹੜੇ ਹੈਗੇ ਆ ਬਹੁਤ ਇਹਨਾਂ ਤੋਂ ਪਰੇਸ਼ਾਨ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਕਾਂਗਰਸ ਨੂੰ ਵੋਟਾਂ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਕਾਂਗਰਸ ਦੀ ਝੋਲੀ 'ਚ ਪਾਉਣਗੇ। ਸੋ ਸਾਨੂੰ ਬਹੁਤੀ ਤਿਆਰੀ ਕਰਨ ਦੀ ਕੋਈ ਲੋੜ ਨਹੀਂ ਪੈਣੀ, ਕਿਉਂਕਿ ਲੋਕ ਅੱਜ ਕਾਂਗਰਸ ਨੂੰ ਮੁੜ ਤੋਂ ਦੇਖਣਾ ਚਾਹੁੰਦੇ ਆ। ਲੋਕ ਆਪਣੀ ਗਲਤੀ ਪਰ ਜਿਹੜਾ ਹੈਗਾ ਬਹੁਤ ਪਛਤਾਵਾ ਕਰ ਰਹੇ ਆ, ਕਿਉਂਕਿ ਜਿਹੜੇ ਲੋਕ ਆਪਣੇ ਜਿਸ ਤਰ੍ਹਾਂ ਮੋਰ ਆਪਣੇ ਪੈਰਾਂ ਨੂੰ ਦੇਖ ਕੇ ਹਰ ਵਕਤ ਰੋਂਦਾ ਹੈ, ਇਸ ਤਰ੍ਹਾਂ ਲੋਕ ਆਪਣੇ ਹੱਥਾਂ ਨੂੰ ਦੇਖ ਕੇ ਬਾਰ-ਬਾਰ ਰੋ ਰਹੇ ਹੈ ਕਿ ਉਹ ਕਿਹੜਾ ਸਮਾਂ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਅਸੀਂ ਝਾੜੂ ਦਾ ਬਟਨ ਦੱਬ ਕੇ ਇਹਨਾਂ ਨੂੰ, ਇਸ ਤਰੀਕੇ ਦੇ ਬੰਦਿਆਂ ਨੂੰ ਅਸੀਂ ਸੱਤਾ ਦੇ ਵਿੱਚ ਲਿਆਂਦਾ।
ਚਾਵਲਾ ਸਾਹਿਬ, ਇੱਕ ਪਾਸੇ ਤਾਂ ਕਾਂਗਰਸ ਪਾਰਟੀ ਵੱਲੋਂ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਗੱਠਜੋੜ ਕੀਤਾ ਜਾ ਰਿਹਾ ਹੈ। ਇਹ ਦੋਹਰੀ ਰਣਨੀਤੀ ਕਿਵੇਂ ਹੈ? ਕੀ ਲੋਕ ਇਹਨੂੰ ਸਵੀਕਾਰ ਕਰਨਗੇ?
ਬਸ।
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਮੈਂ ਤੁਹਾਨੂੰ ਬੇਨਤੀ ਕਰੀਏ ਪਹਿਲਾਂ ਵੀ ਸਾਡੇ ਐਲਓਪੀ ਲੀਡਰ ਸਾਹਿਬ ਨੇ ਵੀ ਕਿ ਜਿਹੜੇ ਇਹ ਫੈਸਲੇ ਹੈ ਇਹ ਹਾਈ ਕਮਾਂਡ ਦੇ ਹੈਗੇ ਆ। ਜੋ ਹਾਈ ਕਮਾਂਡ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਕਰੂਗੀ, ਹਰੇਕ ਵਰਕਰ ਨੂੰ, ਹਰੇਕ ਅਹੁਦੇਦਾਰ ਨੂੰ ਉਹਨਾਂ ਨਾਲ ਚੱਲਣਾ ਪਊਗਾ ਦੇਸ਼ ਨੂੰ ਬਚਾਉਣ ਦੇ ਲਈ। ਇਸ ਤਰੀਕੇ ਨਾਲ ਜੋ ਵੀ ਕੋਈ ਅਗਲਾ ਪ੍ਰੋਗਰਾਮ ਹੋਊਗਾ ਉਹ ਸਾਰਾ ਤੁਹਾਡੇ ਰਾਹੀਂ ਪਹਿਲਾਂ ਹੀ ਦੱਸਿਆ ਜਾਊਗਾ।
ਜੇਕਰ ਪੰਜਾਬ ਦੇ ਵਿੱਚ ਗੱਠਜੋੜ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਆਪਣਾ ਉਰਾ ਕੈਂਡੀਡੇਟ ਉਤਾਰਦੀ ਹੈ, ਕੀ ਕਾਂਗਰਸ ਪਾਰਟੀ ਦੇ ਜੋ ਵੀ ਵਰਕਰ ਆ ਉਹ ਸੰਪੂਰਨ ਰੂਪ ਦੇ ਵਿੱਚ ਉਹਨਾਂ ਦੇ ਨਾਲ ਸਹਿਮਤ ਹੋਣਗੇ, ਮਦਦ ਕਰਨਗੇ?
ਦੇਖੋ, ਇਹ ਸਮਾਂ ਦੀਆਂ ਗੱਲਾਂ ਹੁੰਦੀਆਂ, ਹਲੇ ਨਾ ਹੀ ਕੋਈ ਕੰਪਰੋਮਾਈਜ਼ ਹੋਇਆ, ਨਾ ਹੀ ਕੋਈ ਟਿਕਟ ਮਿਲੀ ਹੈ ਕਿਸੇ ਨੂੰ। ਇਹ ਤਾਂ ਅਗਲੀਆਂ ਗੱਲਾਂ ਵੀ ਟਿਕਟ ਮਿਲੂਗੀ, ਕੌਣ ਨਾਲ ਤੁਰਦਾ, ਕੌਣ ਨਹੀਂ ਤੁਰਦਾ, ਕਿਹੜਾ ਸਾਡੇ ਵਿੱਚ ਆਉਂਦਾ, ਕਿਹੜਾ ਸਾਡੇ ਤੋਂ ਬਾਹਰ ਜਾਂਦਾ ਉਸ ਟਾਈਮ ਪਾਰਟੀ ਚੋਂ।